ਸ੍ਰੀ ਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਾਤਸ਼ਾਹ ਗੁਰੂ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ ਅੱਜ ਆਪਾਂ ਸਰਬਣ ਕਰਾਂਗੇ ਜੀ ਗੁਰੂ ਜੀ ਦੀ ਬਰਾਤ ਦਾ ਟੁਕਾ ਇਧਰ ਸ੍ਰੀ ਆਨੰਦਪੁਰ ਸਾਹਿਬ ਤੋਂ ਚੱਲ ਕੇ ਗੁਰੂ ਜੀ ਬਰਾਤ ਸਮੇਤ ਗੁਰੂਕਿਲਹੌਰ ਤੋਂ ਅੱਗ ਕੋ ਦੀ ਦੂਰੀ ਤੇ ਠਹਿਰ ਗਏ ਲਾਗੀਆਂ ਨੇ ਲਾਗ ਲੈਣ ਦੇ ਚਾਹ ਦੇ ਵਿੱਚ ਸਾਰੀ ਤਿਆਰੀ ਕੀਤੀ ਹੋਈ ਸੀ ਜਿਹੜੇ ਬਜ਼ੁਰਗ ਮਸੰਦ ਸਨ ਉਹਨਾਂ ਨੂੰ ਬੁਲਾ ਕੇ ਥੈਲੀਆਂ ਵਿੱਚ ਧੰਨ ਪਾ ਕੇ ਦੇ ਦਿੱਤਾ ਅਤੇ ਕਿਹਾ ਧੰਨ ਦੀ ਇਸ ਤਰ੍ਹਾਂ ਵੱਡੀ ਵਰਖਾ ਕਰਦੇ ਚੱਲੋ ਜਿਵੇਂ ਬੱਦਲ ਚੜ੍ਹ ਕੇ ਜਲਦੀਆਂ ਬੂੰਦਾਂ ਨੂੰ ਵਰਖਾ ਕਰਦਾ ਹੈ ਜਦ ਇਹ ਸੁਣਿਆ ਕਿ ਉਹ ਕੁੜੀ ਆਲੇ ਅੱਗੋਂ ਲੈਣ ਵਾਸਤੇ ਆ ਗਏ ਹਨ ਤਾਂ ਵਾਜਿਆਂ ਦੇ ਵੱਜਣ ਦੀ ਵੱਡੀ ਧੁਨ ਉੱਠੀ ਉਸ ਵੇਲੇ ਇਧਰੋਂ ਮਾਮਾ ਕਿਰਪਾਲ ਚੰਦ ਜੀ ਵੀ ਮਿਲਣੇ ਵਾਸਤੇ ਸचेत ਹੋ ਕੇ ਉਹਨਾਂ ਦੇ ਕੋਲ ਆ ਗਏ ਤਦ ਅੱਗੇ ਝੰਡੇ ਝੂਲਦੇ ਜਾ ਰਹੇ ਸਨ ਜਿਨ੍ਹਾਂ ਨੂੰ ਕਈ ਤਰ੍ਹਾਂ ਦੇ ਰੰਗਾਂ ਦੀ ਜਰੀ ਲੱਗੀ ਹੋਈ ਸੀ ਦਸਾਂ ਦਿਸ਼ਾਵਾਂ ਭਾਵ ਸਾਰੇ ਪਾਸਿਆਂ ਤੋਂ ਇਸ ਤਰ੍ਹਾਂ ਮੇਲ ਮਿਲਾਪ ਕੀਤਾ ਗਿਆ ਜਿਵੇਂ ਵੱਡੇ ਬੱਦਲ ਗਰਜ-ਗਰਜ ਕੇ ਮਿਲ ਰਹੇ ਹੋਣ ਉਹ ਸਵਾਰੀਆਂ ਵਾਹਨ ਭਜਾਉਂਦੇ ਅਤੇ ਬਾਹਾਂ ਉਲਾਰਦੇ ਹੋਏ ਆਪਸ ਵਿੱਚ ਮਿਲਦੇ ਅਤੇ ਇਸ ਤਰ੍ਹਾਂ ਆਨੰਦ ਪ੍ਰਾਪਤ ਕਰਦੇ ਜਿਵੇਂ ਆਨੰਦ ਦੀਆਂ ਦੋ ਨਦੀਆਂ ਦਾ ਉਮੜ ਕੇ ਮਿਲਾਪ ਹੁੰਦਾ ਹੈ ਉਨ੍ਹਾਂ ਦੇ ਅੰਗਾਂ ਵਿੱਚ ਵੀ ਉਸ ਤਰ੍ਹਾਂ ਦਾ ਹੀ ਚਾਹ ਭਰਿਆ ਹੋਇਆ ਸੀ ਗੁਰੂ ਜੀ ਅੱਗੇ ਕੁੜੀ ਵਾਲੇ ਸਾਰੀਆਂ ਵਸਤੂਆਂ ਰੱਖ ਕੇ ਚਿੱਤ ਦੇ ਵਿੱਚ ਚਾਈ ਚਾਈ ਸਾਰੇ ਗੁਰੂ ਜੀ ਦੇ ਪੈਰੀ ਪਏ ਫਿਰ ਸਾਰਿਆਂ ਨੇ ਹੱਥ ਜੋੜ ਕੇ ਬਹੁਤ ਬੇਨਤੀਆਂ ਕੀਤੀਆਂ ਅਸੀਂ ਛੋਟਿਆਂ ਤੋਂ ਛੋਟੇ ਹਾਂ ਤੁਸੀਂ ਵੱਡਿਆਂ ਤੋਂ ਵੱਡੇ ਹੋ ਆਪਣੇ ਸੇਵਕ ਜਾਣ ਕੇ ਸਾਡੀ ਇੱਜ਼ਤ ਰੱਖ ਲਵੋ ਸਾਡੀ ਇੱਛਾ ਪੂਰੀ ਕਰਕੇ ਹੁਣ ਤੁਸੀਂ ਕਿਰਪਾ ਕਰ ਦਿੱਤੀ ਹੈ ਬ੍ਰਾਹਮਣ ਦਿਆ ਰਾਮ ਨੇ ਤਦ ਮਾਮਾ ਕਿਰਪਾਲ ਚੰਦ ਨੂੰ ਪ੍ਰੇਰਦੇ ਹੋਏ ਕਿਹਾ ਗੁਰੂ ਜੀ ਦੇ ਸਹੁਰੇ ਦੇ ਨਾਲ ਬਹੁਤ ਹੀ ਪ੍ਰਸੰਨਤਾ ਸਹਿਤ ਮਿਲਣੀ ਕਰੋ ਗੁਰੂ ਜੀ ਦੇ ਸਹੁਰੇ ਨੇ ਮਾਮਾ ਕਿਰਪਾਲ ਚੰਦ ਨੂੰ ਖੁਸ਼ ਹੋ ਕੇ ਸੁੰਦਰ ਬਸਤਰ ਅਤੇ ਇੱਕ ਘੋੜਾ ਦਿੱਤਾ ਫਿਰ ਦੋਵੇਂ ਮਨ ਵਿੱਚ ਖੁਸ਼ੀ ਧਾਰਨ ਕਰਕੇ ਗਲੇ ਮਿਲੇ ਗੁਰੂ ਜੀ ਨੇ ਉਹਨਾਂ ਨੂੰ ਆਦਰ ਕਰਦੇ ਹੋਏ ਉਹਨਾਂ ਤੋਂ ਪਕਵਾਨ ਭੋਜਨ ਲੈ ਲਿਆ ਅਤੇ ਫਿਰ ਸਾਰਿਆਂ ਵਿੱਚ ਵੰਡ ਦਿੱਤਾ ਉਹਨਾਂ ਦੇ ਨਾਲ ਜਿਵੇਂ ਹੀ ਉਚਿਤ ਸੀ ਉਸ ਦੇ ਅਨੁਸਾਰ ਰਸਮਾਂ ਕਰਕੇ ਫਿਰ ਮਾਲਕ ਗੁਰੂ ਜੀ ਨੇ ਬਰਾਤ ਦਾ ਟੁਕਾ ਕਰਨਾ ਚਾਹਿਆ ਤਦ ਗੁਰੂ ਜੀ ਨੱਗਰ ਗੁਰੂ ਕਾ ਲਾਹੌਰ ਦੇ ਵੱਲ ਮੁਖ ਕਰਕੇ ਚੱਲ ਪਏ ਦੋਵੇਂ ਪਾਸਿਆਂ ਤੋਂ ਹਜ਼ਾਰਾਂ ਲੋਕ ਸੰਗਤ ਆ ਕੇ ਮਿਲੇ ਦੋਮਾ ਪਾਸਿਆਂ ਤੋਂ ਧੰਨ ਦੀ ਇਕਸਾਰ ਵਰਖਾ ਹੋਣ ਲੱਗੀ ਜਿਵੇਂ ਬੱਦਲ ਨੀਵੇਂ ਹੋ ਕੇ ਜਲ ਨੂੰ ਵਰਸਾਉਂਦੇ ਹੋਣ ਬਹੁਤ ਵਾਜੇ-ਵਾਜਰੇ ਸਨ, ਸ਼ੋਰ-ਸ਼ਰਾਬੇ ਅਤੇ ਭੀੜ-ਪੜੱਕੇ ਦੇ ਕਾਰਨ ਬਹੁਤ ਧੂੜ ਉੱਡੀ ਜਿਸ ਨੇ ਸਾਰੇ ਘਰਾਂ ਨੂੰ ਢੱਕ ਲਿਆ ਸੀ। ਇਸਤਰੀਆਂ ਅਤੇ ਪੁਰਸ਼ ਉੱਚੀਆਂ ਥਾਮਾਂ ਤੇ ਚੜ ਕੇ ਵਰਾਤ ਨੂੰ ਵੇਖ ਰਹੇ ਸਨ ਅਤੇ ਕਹਿ ਰਹੇ ਸਨ, "ਬਹੁਤ ਵੱਡੀ ਵਰਾਤ ਆਈ ਹੈ। ਧੰਨ ਦੀ ਬਹੁਤ ਵਰਖਾ ਕਰਕੇ ਗਰੀਬਾਂ ਨੂੰ ਤ੍ਰਿਪਤ ਕਰ ਦਿੱਤਾ ਹੈ।" ਫਿਰ ਉਹ ਸਾਰੇ ਚੱਲ ਕੇ ਉਹਨਾਂ ਦੇ ਘਰ ਤੱਕ ਪਹੁੰਚ ਗਏ। ਫਿਰ ਸਾਰੇ ਬਰਾਤ ਦੇ ਨਿਵਾਸ ਸਥਾਨ ਦੇ ਵੱਲ ਮੁੜ ਗਏ ਵਾਹਿਗੁਰੂ ਬਾਕੀ ਆਪਾਂ ਕੱਲ ਨੂੰ ਸਰਬੰਨ ਕਰਾਂਗੇ